ਨਹੀਂ, ਕਹਿੰਦੇ ਭਗਵੰਤ ਮਾਨ ਹੋਣਾਂ ਨੇ ਵੀ ਕੋਸ਼ਿਸ਼ਾਂ ਕਈ ਵਾਰ ਕੀਤੀਆਂ। ਅੱਜ ਜਿਵੇਂ Harmeet Singh Pathanmajra ਦਾ ਸਿਨੈਰੀਓ ਹੋਇਆ ਜਾਂ ਸੀਨ ਵਾਪਰਿਆ, ਕਹਿੰਦੇ ਇਹ ਵੀ ਉਹ ਕੋਸ਼ਿਸ਼ਾਂ ਦੇ ਵਿੱਚੋਂ ਹੀ ਕਿਤੇ ਨਾ ਕਿਤੇ ਨਿਕਲਿਆ। ਕੀ ਕਨਸੋਆਂ ਨਿਕਲੀਆਂ ਤੁਹਾਡੇ ਕੋਲ, ਕੀ ਚੀਜ਼ਾਂ ਪਹੁੰਚੀਆਂ ਇਸ ਬਾਰੇ?
ਨਹੀਂ, ਕਨਸੋਆਂ ਤੇ ਚਲੋ ਹੁਣ ਤੇ ਓਪਨ ਹੀ ਹੈਗਾ। ਇਹ ਫੁੱਫੜ ਵਾਲਾ ਜਿਹੜਾ ਆਪਾਂ ਮੈਨੂੰ ਨਹੀਂ ਸੀ ਪਤਾ, ਮੈਨੂੰ ਤੇ ਤੁਹਾਡੇ ਵਰਗੇ ਕਿਸੇ ਸੱਜਣ ਨੇ ਦੱਸਿਆ ਵੀ ਸੱਚੀ ਮੁੱਚੀ ਉਹ ਪਾਰਟੀ ਦਾ ਫੁੱਫੜ ਹੀ ਆ, ਤੇ ਚਲੋ ਰਿਸ਼ਤੇਦਾਰੀਆਂ ਚੋਂ ਹੈਗਾ। ਗੱਲ ਇਹ ਹੈ ਕਿ ਹੁਣ ਇਸ ਗੱਲ ਦਾ ਜਦੋਂ ਲੋ, ਜਿਸ ਤਰ੍ਹਾਂ ਸ਼ੇਅਰ ਮਾਰਕੀਟ ਡਾਊਨ ਹੋ ਜੇ, ਕੇਜਰੀਵਾਲ ਦੀ ਸ਼ੇਅਰ ਮਾਰਕੀਟ ਬਹੁਤ ਡਾਊਨ ਆ, ਜਿਵੇਂ ਅਡਾਨੀ ਦੀ ਇੱਕ ਵਾਰੀ ਕਰਤੀ ਸੀਗੀ। ਉਹ ਹੁਣ ਡਾਊਨ ਤੋਂ ਉਹਨੂੰ ਉਹਨੂੰ ਲਿਫਟ ਕਰਨਾ ਚਾਹੁੰਦਾ, ਲੋਕਾਂ 'ਚ ਛਵੀ ਬਣੇ, ਤੇ ਉਹਦੇ 'ਚ ਇਸ ਗੱਲ ਦੀ ਭਿਣਕ ਚੀਫ ਮਿਨਿਸਟਰ ਨੂੰ ਭਗਵੰਤ ਮਾਨ ਨੂੰ ਵੀ ਹੈ ਤੇ ਪਠਾਨ ਮਾਜਰਾ ਵੀ ਉਹਨਾਂ ਦਾ ਹੀ ਬੰਦਾ ਹੈਗਾ। ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਤੁਹਾਡੇ ਸਾਹਮਣੇ ਬੜੇ ਸਾਫ਼ ਸ਼ਬਦਾਂ 'ਚ, ਤੁਸੀਂ ਉਹਦੀਆਂ ਵੀਡੀਓ ਦੇਖੀਆਂ ਹੀ ਆ, ਉਹਨੇ ਦਿੱਲੀ ਵਾਲਿਆਂ ਨੂੰ ਗਾਲਾਂ ਕੱਢੀਆਂ, ਮਤਲਬ ਕਿਹਾ ਉਹ ਲੁੱਟ ਗਏ, ਉਹ ਮਾਰਤਾ ਓਏ।
ਬਿਲਕੁਲ।
ਇਹ ਵੀ ਇੱਕ ਕਿ ਕੀ ਆ ਕ੍ਰਿਸ਼ਨ ਕੀ ਕ੍ਰਿਸ਼ਨ ਕੁਮਾਰ ਵੀ ਉਹਨਾਂ ਦੇ ਕਹੇ ਤੇ ਚੱਲਦਾ, ਇਹਨੇ ਭੱਠਾ ਬਿਠਾਤਾ, ਇਲਾਕਾ ਡਬੋ ਦੇਣਾ, ਸਾਰਾ ਕੁਝ।
ਕ੍ਰਿਸ਼ਨ ਕੁਮਾਰ।
ਤੇ ਭਗਵੰਤ ਮਾਨ ਨੂੰ ਨਹੀਂ ਕਿਹਾ। ਭਗਵੰਤ ਮਾਨ ਨੂੰ ਤੂੰ ਅਜੇ ਵੀ ਹੈ ਤੇ ਲੋਕ ਤੈਨੂੰ ਮਾਫ ਕਰ ਦੇਣਗੇ। ਇਹਦਾ ਮਤਲਬ ਗੱਲ ਤੇ ਬੜੀ ਸਾਫ਼ ਨਜ਼ਰ ਆ ਰਹੀ ਹੈ।
ਨਹੀਂ ਨਹੀਂ ਨਹੀਂ, ਇੱਕ ਇਹ ਵੀ ਸ਼ਬਦ ਕਹੇ ਸੀ ਕਿ ਮੈਂ ਅਸਾਂ ਆਪਣੀ ਕੁੜੀ ਨੂੰ ਕਹਿੰਦੇ ਕਿ ਸੁੱਤੇ ਨੂੰ ਜਗਾ ਇਹਨੂੰ।
ਹਾਂ, ਉਹ ਵੀ ਲੋਕਾਂ ਨੂੰ ਰਿਸ਼ਤੇਦਾਰੀ ਦਾ ਪਤਾ, ਮੈਨੂੰ ਲੇਟ ਥੋੜਾ ਪਤਾ ਲੱਗਾ ਵੀ ਇਹ ਇੱਥੇ ਤੱਕ ਵੀ ਟਿਕਟਾਂ ਰਿਸ਼ਤੇਦਾਰੀਆਂ ਵੀ ਹੈਗੀਆਂ। ਖੈਰ, ਉਹ ਜਿਹੜਾ ਸੀ ਉਹ ਉਹ ਇਸੇ ਗੱਲ ਦੀ ਸ਼ੁਰੂਆਤ ਸੀ, ਯਾਨੀ ਜਾਗ ਲਾਉਣ ਦੀ ਕੋਸ਼ਿਸ਼ ਕੀਤੀ। ਬਾਅਦ ਚ ਦਿੱਲੀ ਵਾਲੇ ਹਾਵੀ ਹੋ ਗਏ, ਕਿਉਂਕਿ ਕੰਟਰੋਲ ਤੇ ਦਿੱਲੀ ਵਾਲਿਆਂ ਦਾ ਹੈ, ਉਹ ਡੀਜੀਪੀ ਹੋਏ ਜਾਂ ਥੱਲੇ ਪੁਲਿਸ ਹੋਵੇ, ਜੇ ਉਹ ਉਹ ਹੋਵੇ। ਪਰ ਹੁਣ ਪਾਵਰ ਦਾ ਰੌਲਾ ਪੈ ਜਾਂਦਾ। ਨੋ ਨੋ ਨੋਸ਼ਨਲ ਕੰਟਰੋਲ ਤੇ ਚੀਫ ਮਿਨਿਸਟਰ ਦਾ ਹੀ ਆ, ਭਾਵੇਂ ਪ੍ਰੈਕਟੀਕਲ ਕੰਟਰੋਲ ਦਿੱਲੀ ਵਾਲਿਆਂ ਦਾ ਹੋਵੇ।
ਹਰਾ ਪੈਨ ਤਾਂ ਸੀਐਮ ਕੋਲ ਹੀ ਹੈ।
ਬਿਲਕੁਲ, ਤੇ ਇਹਨੇ ਵੀ ਦਬਕਾ ਮਾਰਿਆ, ਉਹ ਖਬਰਦਾਰ ਜੇ ਸਾਡੇ ਬੰਦੇ ਨੂੰ ਹੱਥ ਲਾਇਆ, ਤੇ ਤੇ ਉਹਨੂੰ ਉੱਥੇ ਭਜਾਤਾ, ਕਿੱਥੇ ਭੇਜ ਦਿੱਤਾ? ਹਰਿਆਣੇ ਦੇ ਵਿੱਚ। ਹੁਣ ਹਰਿਆਣੇ ਦੇ ਵਿੱਚ ਇਹ ਵੀ ਚਰਚਾ ਚੱਲ ਰਹੀਆਂ ਵੀ ਉਹ ਹਰਿਆਣੇ 'ਚ ਕਿਉਂ ਗਿਆ, ਹਿਮਾਚਲ 'ਚ ਕਿਉਂ ਨਹੀਂ ਚਲਾ ਗਿਆ? ਮਤਲਬ ਹਰਿਆਣਾ ਵੀ ਉੱਡਾ ਹੀ ਦੂਰ ਪੈਂਦਾ ਜਿੰਨਾ ਸਾਨੂੰ ਹਿਮਾਚਲ ਪੈਂਦਾ, ਵੀ ਉੱਥੇ ਸਗੋਂ ਜ਼ਿਆਦਾ ਨਹੀਂ ਸੀ। ਇਸ ਕਰਕੇ ਮੈਂ ਹਿਮਾਚਲ 'ਚ ਕਾਂਗਰਸ ਹੈ ਨਾ, ਹਰਿਆਣੇ 'ਚ ਬੀਜੇਪੀ, ਮੈਂ ਤਾਂ ਕਹਿ ਰਿਹਾ ਵੀ ਕਿਉਂ ਇੰਜ 'ਚ ਇੰਜ ਕਿਉਂ ਨਹੀਂ ਗਿਆ।
ਸਮਝ ਗਿਆ ਮੈਂ।
ਇਹ ਬੀਜੇਪੀ ਦੀ ਵੀ ਕੋਸ਼ਿਸ਼ ਹੈ, ਕਿਉਂਕਿ ਉਹਨਾਂ ਨੂੰ ਇਹ ਪਸੰਦ ਹੈਗੇ ਆ। ਇਹ ਕੋਈ ਬੀਜੇਪੀ ਦੇ ਬਹੁਤ ਵਿਰੋਧ ਵਿੱਚ ਨਹੀਂ, ਆਰਐਸਐਸ ਦੇ ਦੋਨੋਂ ਹੀ ਰੂਟ ਹੈਗੇ। ਕੇਜਰੀਵਾਲ ਵੀ ਆਰਐਸਐਸ ਦਾ ਹੀ ਆ। ਉਹ ਕਿਸੇ ਰਾਮ ਦਾ ਹੋ ਸਕਦੇ ਆ ਰਾਮ ਮੰਦਿਰ ਦੇ ਵਿੱਚ, ਇਹ ਬਜਰੰਗ ਬਲੀ ਦਾ ਹੈ ਚੇਲਾ। ਫਰਕ ਤੇ ਇੰਨਾ ਹੀ ਆ। ਬਰੋਡ ਪੈਂਥੀਅਮ ਤੇ ਇੱਕੋ ਹੀ ਹੈ ਨਾ, ਕਿਤੇ ਨਹੀਂ ਜਾਂਦਾ ਬਜਰੰਗ ਬਲੀ ਨੂੰ ਪੂਜਾ ਕੀਤਿਆਂ ਬਗੈਰ। ਮੈਂ ਇਸ ਕਰਕੇ ਨਹੀਂ ਕਿ ਅਸੀਂ ਉਹਨਾਂ ਧਾਰਮਿਕ ਰਾਮ ਜੀ ਦੇ ਤੋਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਰਾਮ ਜੀ ਦਾ ਬਹੁਤ ਵਾਰੀ ਜ਼ਿਕਰ ਆਉਂਦਾ ਆ, ਅਸੀਂ ਕਿਸੇ ਦੇ ਵਿਰੋਧ ਵਿੱਚ ਨਹੀਂ ਮੈਂ ਬੋਲ ਰਿਹਾ, ਨਾ ਕੋਈ ਸਾਨੂੰ, ਸਾਡੇ ਲਈ ਵੀ ਉਹ ਜਿਹੜੇ ਲੋਕ ਮੰਨਦੇ ਆ ਸਾਰੇ ਉਹਨਾਂ ਨੂੰ, ਉਹਨਾਂ ਲਈ ਬਹੁਤ ਪੂਜਨੀਯ ਆ, ਉਹਨਾਂ ਲਈ ਇੱਕ ਰੱਬ ਦੇ ਰੂਪ ਆ, ਉਹ ਕਾਰਨ ਕੋਈ ਨਹੀਂ, ਪਰ ਉਸ ਨੂੰ ਰਾਜਨੀਤਿਕ ਟੂਲ ਦੇ ਤੌਰ ਤੇ ਵਰਤਣ ਦੀ ਮੈਂ ਗੱਲ ਕਰ ਰਿਹਾ।
ਤੇ ਇਸ ਕਰਕੇ ਉਹ ਬਾਰ-ਬਾਰ ਅਸ਼ੋਰੈਂਸ ਹੁੰਦੀ ਹੈ ਆਰਐਸਐਸ ਦੇ ਹੈੱਡਕੁਆਰਟਰ ਨਾਗਪੁਰ ਕਿ ਨਾਲ ਹੀ ਆ, ਚਿੰਤਾ ਨਾ ਕਰੋ, ਤੁਹਾਡੇ ਹੀ ਆ। ਇਹ ਜਿਹੜੀ ਨਵੀਂ ਬ੍ਰਾਂਡ ਲਿਆਂਦੀ ਗਈ ਸੀ, ਇਹ ਕਾਂਗਰਸ ਮੁਕਤ ਭਾਰਤ ਨੂੰ ਕਰਨ ਲਈ ਇਹਨਾਂ ਨੂੰ ਅੱਗੇ ਤੋਰਿਆ ਸੀਗਾ। ਉਹ ਹੁਣ ਇਸ ਕਰਕੇ ਜਿਹੜੇ ਰਿਸ਼ਤੇ ਆ, ਰੂਟ ਆ, ਤਸੀਰ ਆ, ਆਤਮਾ ਆ, ਉਹ ਅਲੱਗ ਨਹੀਂ ਹੈ। ਉਹੋ ਜਿਹੀ ਪੋਲਿਟਿਕਸ ਕਰਨਗੇ। ਉਹ ਤੁਹਾਨੂੰ ਕਿੱਦਾਂ ਕਹਿੰਦੇ ਸੀਗੇ ਕਿ ਉੱਤਰਾਖੰਡ ਨੂੰ ਮੈਂ ਜਿਹੜੀ ਪੂਰੇ ਹਿੰਦੂ ਧਰਮ ਦੀ ਇੱਕ ਪਿਲਗ੍ਰਿਮੇਜ ਡੈਸਟੀਨੇਸ਼ਨ ਬਣਾ ਦੂੰ ਪੂਰੀ ਦੁਨੀਆ ਦੇ ਵਿੱਚ, ਕੀ ਕਹਿ ਕੇ ਆਏ ਸੀ? ਭਾਵੇਂ ਲੋਕਾਂ ਨੇ ਉਸ ਗੱਲ ਦੀ ਇਹਨਾਂ ਦੀ ਚਲਾਕੀ ਨੂੰ ਫੜ ਲਿਆ, ਕਿਉਂਕਿ ਉਹਨਾਂ ਕੋਲ ਆਲਰੇਡੀ ਆਰਐਸਐਸ ਬੀਜੇਪੀ ਉੱਥੇ ਸੀਗੀ। ਉਹਨਾਂ ਕਿਹਾ ਅਸੀਂ ਯਾਰ ਨਵੇਂ ਨੂੰ ਕੀ ਕਰਨਾ, ਛੋਟੇ ਨੂੰ, ਸਾਡੇ ਕੋਲ ਤੇ ਅਸਲੀ ਹੈਗੀ ਹੈ, ਨਕਲੀ ਨੂੰ ਕੀ ਕਰਨਾ ਅਸੀਂ? ਇਹ ਤੇ ਅਜੇ ਤੱਕ ਤੇ ਨਕਲੀ ਆ। ਸੋਨੇ ਦੀ ਉੱਤੋਂ ਕੀ ਕਹਿੰਦੇ ਆ, ਸੋਨੇ ਦਾ ਪਾਣੀ ਫੇਰਿਆ ਹੋਇਆ, ਅੰਦਰ ਤੇ ਪਿੱਤਲ ਹੀ ਆ, ਅੰਦਰ ਤੇ ਪਿੱਤਲ ਹੀ ਆ, ਵੀ ਇਹ ਨਹੀਂ ਚਾਹੀਦਾ ਸਾਨੂੰ, ਅਸਲੀ ਸੋਨਾ ਸਾਡੇ।
ਪਰਤ ਚੜਾਈ ਹੋਈ ਹੈ।
ਇਸ ਲਈ ਮੈਂ ਆਸ਼ੂ ਗੱਲ ਨੂੰ ਇਹ ਕਰਦਾ ਕਿ ਇਹ ਵਿੱਚੋਂ ਬਹੁਤ ਵਾਰੀ ਗੱਲਾਂ ਚੱਲੀਆਂ ਕੁੰਡੀਆਂ ਪਾਉਣ ਦੀਆਂ। ਤੁਹਾਨੂੰ ਪਤਾ ਉਹ ਮੁੰਡਾ ਜਲੰਧਰ ਵਾਲਾ, ਕੀ ਨਾਂ ਉਹਦਾ ਮੈਂ ਭੁੱਲ ਗਿਆ, ਯੰਗ ਮੁੰਡਾ ਜਿਹਨੇ ਰਿਵੋਲਟ ਕੀਤਾ ਸੀਗਾ ਇਹਨਾਂ ਦੇ ਵਿਰੁੱਧ ਕਿ ਕਿੰਨੇ ਬੰਦੇ ਦਿੱਲੀ ਦੇ, ਸ਼ੀਤਲ ਅੰਗੁਰਾਲ, ਵੀ ਕਿੰਨੇ ਬੰਦੇ ਦਿੱਲੀ ਦੇ ਕੰਟੈਕਟ ਵਿੱਚ ਆ, ਕਿੰਨਾ ਰੌਲਾ ਪਿਆ, ਮੈਂ ਲਿਸਟ ਦਊਂਗਾ, ਆਹ ਹੋਊਗਾ, ਆਹ ਹੋਊਗਾ।
ਸ਼ੀਤਲ ਅੰਗੁਰਾਲ।
ਇਹ ਲਗਾਤਾਰ ਪੈਂਦਾ ਹੀ ਰਹਿਣਾ, ਗਾਂਹ ਵੀ ਪੈਂਦਾ ਰਹਿਣਾ, ਕਿਉਂਕਿ ਇਹਨਾਂ ਦੀ ਪਿੱਛੋਂ ਕੁਣਬਾ ਇੱਕੋ ਵਾ ਤੇ ਬੀਜੇਪੀ ਵੀ ਚਾਹੁੰਦੀ ਸਾਡੇ ਚ ਆ ਜੇ ਤੇ ਕੋਈ ਬਹੁਤੀ ਗੱਲ ਨਹੀਂ ਆ। ਹੁਣ ਅੱਜ ਦੀ ਡੇਟ ਦੇ ਵਿੱਚ ਤੇ ਇਹੋ ਜਿਹਾ ਕੂ ਜਿਹੜਾ ਹੋਣਾ ਸੀ ਅੰਦਰੂਨੀ ਸੱਤਾ ਦੇ ਯੁੱਧ ਦਾ, ਉਹ ਨਹੀਂ ਹੋ ਪਾਇਆ ਅੱਜ ਦੇ ਅੱਜ ਦੀ ਤਰੀਕ ਦੇ ਵਿੱਚ। ਉਹ ਫੇਲ ਹੀ ਸਮਝੋ, ਸਮਾਂ ਮੰਗ ਰਿਹਾ। ਥੋੜੀ ਬਹੁਤ ਸਿੰਪਥੀ ਭਗਵੰਤ ਮਾਨ ਦੇ ਨਾਲ ਚਲੇ ਗਈ ਹੋਊਗੀ, ਕਿਉਂਕਿ ਬਿਮਾਰ ਹੈ, ਪਬਲਿਕ ਦੇ ਵਿੱਚ ਤੇ ਇਹੋ ਹੀ ਜਾਊਗਾ ਹੀ। ਜੈਨੂਅਨਲੀ ਵੀ ਹੋ ਸਕਦੇ, ਆਪਾਂ ਨਹੀਂ ਇਹ ਕਹਿ ਰਹੇ ਕਿ ਉਹ ਹੈ, ਪਰ ਉਹ ਹਰ ਇੱਕ ਚੀਜ਼ ਦੇ ਇੱਕ ਰਾਜਨੀਤਿਕ ਅਰਥ ਵੀ ਪਿੱਛੇ ਹੁੰਦੇ ਆ। ਉਹ ਤੇ ਇੱਕ ਇਬਾਰਤ ਅਲੱਗ ਚੱਲਦੀ ਚੱਲਦੀ ਹੈ। ਕਿਸੇ ਦੀ ਜਦੋਂ ਕੋਈ ਬਹੁਤ ਡੈਥ ਵੀ ਹੋ ਜਾਂਦੀ ਹੈ, ਜਿਸ ਤਰ੍ਹਾਂ ਇੰਦਰਾ ਗਾਂਧੀ ਦੇ ਮਰਡਰ ਤੋਂ ਬਾਅਦ ਚਾਰ ਸੌ ਤੋਂ ਵੱਧ ਕਾਂਗਰਸ ਐਮ ਲੈ ਗਏ, ਤਾਂ ਉਹਦੀ ਇੱਕ ਪੋਲੀਟੀਕਲ ਪੋਲੀਟੀਕਲ ਇਬਾਰਤ ਵੀ ਤੇ ਨਾਲੋਂ ਨਾਲ ਚੱਲੀ ਨਾ, ਹਾਂ ਉਹ ਚੱਲਦੀ ਹੈਗੀ ਹੈ।
ਸਿੰਪਥੀ ਚੱਲ ਰਹੀ ਹੈ।
ਇਸ ਕਰਕੇ ਇਹ ਵੀ ਨਾਲੋਂ ਨਾਲ ਚੱਲ ਰਹੀ ਹੈ। ਹੁਣ ਮੈਨੂੰ ਤੇ ਲੱਗਦਾ ਕਿ ਹਾਲ ਦੀ ਘੜੀ ਕੇਜਰੀਵਾਲ ਹੁਣੀ ਇੱਕ ਵਾਰੀ ਜਿਹੜਾ ਇੱਥੇ ਕੋਈ ਰਾਜ ਪਲਟੇ ਦਾ ਜਾਂ ਇਹੋ ਜਿਹਾ ਸੋਚਣ ਆ ਰਹੇ ਸੀਗੇ, ਉਹ ਹਾਲ ਦੀ ਘੜੀ ਤੇ ਟਿਕ ਟਕਾ ਹੋ ਜੇ ਸ਼ਾਇਦ। ਪਰ ਜੋ ਹਾਲਾਤ ਅੱਜ ਆ, ਜੇ ਦਿੱਲੀ ਦੇ ਵਿੱਚ ਇਹ ਫੈਸਲਾ ਹੋ ਗਿਆ ਕਿ ਨਹੀਂ ਬਈ ਇਹ ਘੋੜਾ ਬਦਲਣਾ ਹੀ ਬਦਲਣਾ, ਤੋ ਅੱਜ ਨਹੀਂ ਤੇ ਕੱਲ੍ਹ ਉਹ ਬਦਲਿਆ ਹੀ ਜਾਊਗਾ।